ਕਾਂਗਰਸ ਦੇ ਵਿੱਚ ਵੱਡੀ ਹਲਚਲ ਸ਼ੁਰੂ ਹੋ ਗਈ ਆ ਤੇ ਗੱਲਬਾਤ ਆਪਾਂ ਕਰਦੇ ਹਾਂ, ਕਿਉਂਕਿ ਦੋ ਹਜ਼ਾਰ ਸਤਾਈ ਦੀ ਇਲੈਕਸ਼ਨ ਬੜੀ ਅਹਿਮ ਜਿਹੜੀ ਉਹ ਮੰਨੀ ਜਾ ਰਹੀ ਹੈ ਤੇ ਦੋ ਹਜ਼ਾਰ ਸਤਾਈ ਦੀ ਇਲੈਕਸ਼ਨ ਨੂੰ ਲੈ ਕੇ ਸਵਾਲ ਇਹ ਆ, ਹਾਲਾਂਕਿ ਦੂਜੇ ਪਾਸੇ ਤਾਂ ਗੱਲ ਕਲੀਅਰ ਹੀ, ਇੱਕ ਪਾਸੇ ਸੁਖਬੀਰ ਬਾਦਲ ਲੀਡ ਕਰ ਰਹੇ ਨੇ, ਦੂਜੇ ਪਾਸੇ ਗਿਆਨੀ ਹਰਪ੍ਰੀਤ ਸਿੰਘ ਹੋਣੇ ਹੈਗੇ ਨੇ। ਸਭ ਤੋਂ ਵੱਡਾ ਸਵਾਲ ਕਾਂਗਰਸ ਦਾ ਹੈ, ਕਿਉਂਕਿ ਕਾਂਗਰਸ ਇੱਕ ਅਜਿਹੀ ਪਾਰਟੀ ਆ ਜੋ ਮੰਨਿਆ ਜਾ ਰਿਹਾ ਕਿ ਟੱਕਰ ਦੇ ਸਕਦੀ ਆ ਜਾਂ ਸਰਕਾਰ ਬਣਾ ਵੀ ਸਕਦੀ ਹੈ, ਕਿਉਂਕਿ ਕਾਂਗਰਸ ਦੀਆਂ ਸਰਕਾਰਾਂ ਰਹੀਆਂ ਵੀ ਨੇ ਤੇ ਸਥਿਤੀ ਵੀ ਬਾਕੀ ਪਾਰਟੀਆਂ ਨਾਲੋਂ ਕੁਝ ਚੰਗੀ ਆਪਾਂ ਦੇਖ ਸਕਦੇ ਹਾਂ। ਪਰ ਸਭ ਤੋਂ ਵੱਡਾ ਸਵਾਲ ਹੈ ਕਿ ਕਾਂਗਰਸ ਨੂੰ ਲੀਡ ਕੌਣ ਕਰੇਗਾ, ਕਿਉਂਕਿ ਪੰਜ ਛੇ ਤਾਂ ਮੁੱਖ ਮੰਤਰੀ ਤੁਰੇ ਹੀ ਫਿਰਦੇ ਨੇ ਆਰਾਮ ਨਾਲ। ਪਰ ਹੁਣ ਖਬਰਾਂ ਇਹ ਆ ਰਹੀਆਂ ਨੇ ਜੀ ਕਿ charanjit channi ਦੇ ਨਾਂ ਤੇ ਸਹਿਮਤੀ ਬਣਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਆ। ਕੁਝ ਲੀਡਰ ਮੰਨ ਗਏ ਨੇ ਤੇ ਕੁਝ ਹਾਲੇ ਅੜੇ ਹੋਏ ਨੇ। ਸੋ ਦੱਸਿਓ ਕਿਹੜੇ ਮੰਨ ਗਏ ਨੇ, ਕਿਹੜੇ ਅੜੇ ਹੋਏ ਨੇ ਤੇ ਚੰਨੀ ਸਾਹਿਬ ਦੀ ਕਿਵੇਂ ਕਿਸਮਤ ਚਮਕ ਸਕਦੀ ਹੈ, ਇਹਦੇ ਬਾਰੇ ਜ਼ਰੂਰ ਦੱਸਿਓ।
ਦੇਖੋ ਮਨਦੀਪ ਜੀ, ਗੱਲ ਇਹ ਹੈ ਕਿ ਕਾਂਗਰਸ ਦੀ ਪੰਜਾਬ ਇਕਾਈ ਦਾ ਹਾਲ ਤਾਂ ਉਹ ਹੈ ਨਾ ਜਿਹੜਾ ਇੱਕ ਸ਼ੇਅਰ ਨਹੀਂ ਹੈਗਾ, ਹਮੇਂ ਤੋ ਹਮਾਰੇ ਆਪਨੋਂ ਨੇ ਮਾਰਾ, ਗੈਰੋਂ ਮੇਂ ਕਹਾਂ ਦਮ ਥਾ, ਹਮ ਤੋ ਵਹਾਂ ਡੂਬੇ ਜਹਾਂ ਪਾਣੀ ਵੀ ਕਮ ਥਾ। ਮਤਲਬ ਇਹਨਾਂ ਦਾ ਨਾ ਜਿਹੜਾ ਵੀਹ ਸੌ ਬਾਈ ਦਾ ਇਲੈਕਸ਼ਨ ਹਾਰਨ ਦਾ ਵੱਡਾ ਕਾਰਨ ਇਹਨਾਂ ਦੀ ਆਪਸੀ ਗੁੱਟਬਾਜੀ, ਗਰੁੱਪਬਾਜੀ ਆ। ਸੀਐਮ ਕੈਂਡੀਡੇਟ ਕਈ ਹੋਣਾ, ਭਾਵੇਂ ਚੰਨੀ ਅਨਾਉਂਸ ਕਰਤਾ ਸੀ ਵੀਹ ਸੌ ਬਾਈ ਦੀ ਇਲੈਕਸ਼ਨ ਤੋਂ ਪਹਿਲਾਂ, ਲੇਕਿਨ ਤੁਸੀਂ ਦੇਖੋ ਵੀ ਕਾਂਗਰਸ ਦਾ ਉਦੋਂ ਹਾਲ ਕੀ ਸੀ। charanjit channi ਕੋਈ ਐਲਾਨ ਕਰਦਾ ਹੁੰਦਾ, ਉਹਦੇ ਨਾਲ ਬੈਠੇ navjot singh sidhu ਉਸੇ ਐਲਾਨ ਦੀ ਉਸੇ ਵਕਤ ਹਵਾ ਕੱਢ ਦਿੰਦੇ ਹੁੰਦੇ। ਜਿਹੜਾ ਕੰਮ ਵਿਰੋਧੀ ਧਿਰ ਨੇ ਕਰਨਾ ਸੀ ਉਹ ਕੰਮ ਨਵਜੋਤ ਸਿੱਧੂ ਕਰਦਾ ਹੁੰਦਾ। ਹੁਣ ਇਲੈਕਸ਼ਨ ਤੋਂ ਬਾਅਦ ਕਾਂਗਰਸ ਪਾਰਟੀ ਦੇ ਵਿੱਚ ਕਈ ਸੀਐਮ ਕੈਂਡੀਡੇਟ ਦੇ ਦਾਅਵੇਦਾਰ ਬਣੇ। Partap Singh Bajwa ਨੇ ਪਹਿਲਾਂ ਹੀ ਕਹਿ ਦਿੱਤਾ ਸੀ, ਉਹ ਕਹਿੰਦਾ ਵੀ ਮੈਂ ਨਾ ਮੈਂਬਰ ਪਾਰਲੀਮੈਂਟ ਬਣਦਾ ਰਿਹਾ, ਮੈਨੂੰ ਐਮਐਲਏ ਦੀ ਟਿਕਟ ਨਾ ਮਿਲੀ। ਕੈਪਟਨ ਅਮਰਿੰਦਰ ਸਿੰਘ ਤੋਂ ਬਾਅਦ ਬਾਜਵਾ ਕਹਿੰਦਾ ਵੀ ਮੈਂ ਹੀ ਲੀਡਰ ਹਾਂ। ਕੈਪਟਨ ਅਮਰਿੰਦਰ ਸੀਨੀਅਰ ਜ਼ਰੂਰ ਸੀ, ਲੇਕਿਨ ਉਸ ਤੋਂ ਬਾਅਦ ਮੈਂ ਲੀਡਰ ਹਾਂ। ਉਹ ਕਹਿੰਦਾ ਵੀ ਮੈਂ ਕੈਪਟਨ ਅਮਰਿੰਦਰ ਤੋਂ ਬਾਅਦ ਦਾਅਵੇਦਾਰ ਹਾਂ। ਸੋ ਆਪਣੇ ਆਪ ਨੂੰ ਦਾਅਵੇਦਾਰ ਰੱਖਦੇ ਆ। ਹੁਣ ਵੀ ਵਿਰੋਧੀ ਧਿਰ ਦੇ ਲੀਡਰ ਨੇ ਉਹ। ਵਿਰੋਧੀ ਧਿਰ ਦੇ ਲੀਡਰ ਕੋਲੇ ਕੈਬਨਿਟ ਮੰਤਰੀ ਦਾ ਰੈਂਕ ਹੁੰਦਾ। ਵਿਰੋਧੀ ਧਿਰ ਦੇ ਲੀਡਰ ਦੀ ਹੈਸੀਅਤ ਆ ਜਿਹੜੀ ਸੂਬੇ ਦੇ ਵਿੱਚ ਕਾਫੀ ਵੱਡੀ ਹੁੰਦੀ ਹੈ। ਸੋ ਇਸ ਕਰਕੇ Partap Singh Bajwa ਆਪਣੇ ਆਪ ਨੂੰ ਦਾਅਵੇਦਾਰ ਮੰਨਦੇ ਨੇ। ਉਹ ਕਾਂਗਰਸ ਦੇ ਪ੍ਰਧਾਨ ਵੀ ਰਹਿ ਚੁੱਕੇ ਨੇ ਕਿਸੇ ਸਮੇਂ, ਉਦੋਂ ਵੀ ਉਹਨਾਂ ਦੀ ਬਾਜੀ ਜਿਹੜੀ ਗੁਣਾ ਪੈਂਦਾ ਪੈਂਦਾ ਰਹਿ ਗਿਆ ਸੀ ਬਾਜਵਾ ਹੋਰਾਂ ਦਾ। ਤੇ ਹੁਣ ਇੱਕ ਤਾਂ ਬਾਜਵਾ ਦਾ ਗਰੁੱਪ ਹੈ, ਇੱਕ ਗਰੁੱਪ ਹੈਗਾ ਗਾ Raja Warring ਦਾ। Raja Warring ਕਹਿੰਦਾ ਮੈਨੂੰ ਕਾਂਗਰਸ ਦੀ ਪ੍ਰਧਾਨਗੀ ਉਦੋਂ ਦਿੱਤੀ ਗਈ ਜਦੋਂ ਕਾਂਗਰਸ ਦਾ ਪ੍ਰਧਾਨ ਕੋਈ ਬਣ ਕੇ ਰਾਜੀ ਨਹੀਂ ਸੀ। ਸਾਰਿਆਂ ਨੂੰ ਪੁੱਛਿਆ ਪਹਿਲਾਂ ਇਹਨਾਂ ਨੇ ਮਨਦੀਪ ਜੀ ਵੀ ਤੂੰ ਬਣਨਾ, ਤੂੰ ਬਣਨਾ, ਤੂੰ ਬਣਨਾ। ਜਦੋਂ ਤਿੰਨ ਚਾਰ ਨੇ ਮਨਾ ਕੀਤਾ ਫਿਰ Raja Warring ਨੂੰ ਬਣਾਇਆ ਸੀ। ਕਹਿੰਦਾ ਮੈਨੂੰ ਮਾੜੇ ਟਾਈਮ ਦੇ ਵਿੱਚ ਪ੍ਰਧਾਨ ਬਣਾਇਆ ਮੈਂ ਆ। ਤੀਜਾ charanjit channi ਤਾਂ ਹੁਣ ਦਾਅਵੇਦਾਰ ਹੈਗਾ ਹੀ ਆ, ਉਹ ਕਹਿੰਦਾ ਮੈਂ ਤਾਂ ਸਾਢੇ ਕੁ ਤਿੰਨ ਮਹੀਨੇ ਤੁਸੀਂ ਮੁੱਖ ਮੰਤਰੀ ਰੱਖਿਆ।
ਮੈਨੂੰ ਸਾਰੇ ਕੰਮ ਆਉਂਦੇ ਆ, ਧਾਰ ਚੋਣੀ ਵੀ ਆਉਂਦੀ ਆ, ਸਾਰੇ ਕੰਮ ਆਉਂਦੇ ਆ, ਮੁੱਖ ਹੁਣ ਮੈਨੂੰ ਮੁੱਖ ਮੰਤਰੀ ਬਣਨਾ ਵੀ ਆਉਂਦਾ, ਇਸ ਕਰਕੇ ਮੈਨੂੰ ਬਣਨਾ ਆਉਂਦਾ ਤੇ ਮੈਨੂੰ ਬਣਾਓ। ਤਿੰਨੇ ਹੋ ਗਏ। ਚੌਥੇ ਸੁਖਜਿੰਦਰ ਸਿੰਘ ਰੰਧਾਵਾ, ਉਹ ਕਹਿੰਦਾ ਵੀ ਮੈਂ ਉਪ ਮੁੱਖ ਮੰਤਰੀ ਬਣਾਤਾ ਸੀ ਤੁਸੀਂ ਉਦੋਂ, ਐਤਕੀ ਮੈਨੂੰ ਮੁੱਖ ਮੰਤਰੀ ਹੈਗਾ ਜਿਹੜਾ ਉਹ ਤੁਸੀਂ ਬਣਾਓ। ਸੋ ਇਸ ਕਰਕੇ ਕਾਂਗਰਸ ਪਾਰਟੀ ਦੇ ਵਿੱਚ ਕਈ ਮੁੱਖ ਮੰਤਰੀ ਦੇ ਦਾਅਵੇਦਾਰ ਨੇ। ਹਜੇ ਤਾਂ navjot singh sidhu ਦੀ ਤਾਰ ਨਹੀਂ ਛਿੜੀ ਨਹੀਂ, ਉਹਨੇ ਆ ਕੇ ਕਹਿਣਾ ਵੀ ਗੁਰੂ ਮੈਂ ਤਾਂ ਛਿੱਕਾ ਲਾਉਂਗਾ, ਮੁੱਖ ਮੰਤਰੀ ਤਾਂ ਬਣੂੰਗਾ ਹੀ ਮੈਂ, ਅੱਗੇ ਤੁਸੀਂ ਚੰਨੀ ਬਣਾਤਾ ਸੀ। ਖੈਰ, ਇਹ ਸਾਰੇ ਕਾਸੇ ਦੇ ਵਿੱਚੋਂ ਹੁਣ ਜਿੰਨਾ ਜਾਣਕਾਰੀ ਮਿਲੀ ਹੈ, ਦੋ ਇਨਫੋਰਮੇਸ਼ਨ ਮੈਨੂੰ ਮਿਲੀਆਂ। ਪਹਿਲੀ ਇਨਫੋਰਮੇਸ਼ਨ ਕਿ ਇੱਕ ਸਰਵੇ ਹੋਇਆ ਪੰਜਾਬ ਦੇ ਵਿੱਚ, ਉਹ ਸਰਵੇ ਦੇ ਵਿੱਚ ਪੁੱਛਿਆ ਗਿਆ ਕਿ ਕਿਹੜਾ ਮੁੱਖ ਮੰਤਰੀ ਜਿਹੜਾ ਗਾ ਉਹ ਤੁਸੀਂ ਸਮਝਦੇ ਹੋ ਪੰਜਾਬ ਦਾ ਹੋ ਸਕਦਾ। ਉਹਦੇ ਵਿੱਚੋਂ ਚੰਨੀ ਨੂੰ ਸਭ ਤੋਂ ਵੱਧ ਜਿਹੜਾ ਗਾ ਉਹ ਲੋਕਾਂ ਨੇ ਤਰਜੀਹ ਦਿੱਤੀ ਦੱਸਦੇ ਨੇ। ਦੂਸਰੀ ਗੱਲ, ਕਾਂਗਰਸ ਪਾਰਟੀ ਦੀ ਹਾਈ ਕਮਾਂਡ ਨੇ ਇਸ ਵਿਸ਼ੇ ਦੇ ਉੱਤੇ ਸੋਚਿਆ ਕਿ ਵੋਟਾਂ ਦੇ ਨੇੜੇ ਜਾ ਕੇ ਰੌਲਾ ਪਊ ਜੇ ਆਪਾਂ ਕਿਸੇ ਨੂੰ ਸੀਐਮ ਕੈਂਡੀਡੇਟ ਅਨਾਉਂਸ ਕਰਤਾ, ਕਿਉਂ ਨਾ ਉਹ ਰੌਲਾ ਹੁਣੀ ਪਾ ਜੇ, ਉਦੋਂ ਤੱਕ ਮਸਲਾ ਟਿਕ ਜੇ, ਸੋਲਵ ਕਰ ਲਾਂਗੇ ਮਸਲਾ। ਇੱਕ ਦੂਸਰਾ, ਕਾਂਗਰਸ ਦੇ ਵਿੱਚ ਇਹ ਹੁੰਦਾ ਵੀ ਉਹ ਜਿਹਨੂੰ ਪ੍ਰਧਾਨ ਬਣਾਉਂਦੇ ਨੇ ਉਸੇ ਨੂੰ ਸੀਐਮ ਕੈਂਡੀਡੇਟ ਅਨਾਉਂਸ ਕਰਦੇ ਨੇ। ਮੋਸਟਲੀ ਨੜਿਨਵੇਂ ਪਰਸੈਂਟ ਬਾਹਰ ਆਏ ਹੋਇਆ, ਕਈ ਵਾਰ ਬਾਜਵਾ ਵਰਗੇ ਦਾ ਨਹੀਂ ਗੁਣਾ ਪਿਆ, ਉਹ ਵੱਖਰੀ ਗੱਲ ਹੈ। ਹੁਣ ਉਹਦੇ ਵਿੱਚੋਂ ਉਹਨਾਂ ਨੇ ਜਦੋਂ ਸੋਚਿਆ, ਗਿਣਤੀਆਂ ਮਿਣਤੀਆਂ ਲਾਈਆਂ, ਉਹਨਾਂ ਨੂੰ ਲੱਗਿਆ ਕਿ ਪੰਜਾਬ ਦੇ ਵਿੱਚ ਜਿਹੜਾ ਮੁੱਖ ਮੰਤਰੀ ਕੈਂਡੀਡੇਟ ਅਨਾਉਂਸ ਕੀਤਾ ਜਾਵੇ ਉਹ ਸਿੱਖ ਭਾਈਚਾਰੇ 'ਚ ਹੋਵੇ, ਉਹ ਦਲਿਤ ਭਾਈਚਾਰੇ ਦੇ ਵਿੱਚੋਂ ਵੀ ਹੋਵੇ। ਉਹਨਾਂ ਨੂੰ ਲੱਗਿਆ ਕਿ ਦਲਿਤ ਭਾਈਚਾਰੇ ਦਾ ਦੁਆਬੇ ਦੇ ਵਿੱਚ ਖਾਸ ਕਰਕੇ ਪੰਜਾਬ ਦੇ ਵਿੱਚ ਇੱਕ ਵੱਡਾ ਵੋਟ ਬੈਂਕ ਜਿਹੜਾ ਉਹ ਹੈ। ਸਾਰੇ ਕਾਸੇ ਦੇ ਵਿੱਚੋਂ charanjit channi ਹੋਰਾਂ ਦੇ ਉੱਤੇ ਸਹਿਮਤੀ ਕਾਂਗਰਸ ਹਾਈ ਕਮਾਂਡ ਦੀ ਬਣਦੀ ਨਜ਼ਰ ਆਉਂਦੀ ਆ। ਇਹਦੇ 'ਚ ਇਹ ਵੀ ਇਨਫੋਰਮੇਸ਼ਨ ਮਿਲੀ ਹੈ ਕਿ Raja Warring ਨੂੰ ਮਨਾ ਲਿਆ ਗਿਆ। Raja Warring ਨੂੰ ਪੁੱਛਿਆ ਗਿਆ ਤੁਹਾਡੀ ਉਮਰ ਹਜੇ ਬਹੁਤ ਪਈ ਹੈ, ਤੁਹਾਡੇ ਕੋਲੇ ਬਹੁਤ ਸਮਾਂ ਹੈ ਤੇ ਇਸ ਵਾਰ ਚੰਨੀ ਨੂੰ ਮੌਕਾ ਦੇਈਏ, ਉਸ ਤੋਂ ਬਾਅਦ ਤੁਹਾਡੇ ਕੋਲੇ ਤਾਂ ਸਮਾਂ ਹੀ ਸਮਾਂ ਹੈ, ਹਜੇ ਤੁਹਾਡੀ ਉਮਰ ਥੋੜ੍ਹੀ ਹੈ। Raja Warring ਦਾ ਜੇ ਤੁਸੀਂ ਪਿਛਲੇ ਦਿਨਾਂ 'ਚ ਨੋਟ ਕੀਤਾ ਹੋਵੇ, ਉਹਦਾ ਇੱਕ ਦੋ ਥਾਂ ਦੇ ਉੱਤੇ ਜ਼ਿਕਰ ਵੀ ਉਹਨੇ ਕੀਤਾ ਹੈ ਗਾਹੇ ਬਗਾਹੇ ਵੀ ਕੋਈ ਨਾ ਜੀ ਮੇਰੇ ਕੋਲ ਤਾਂ ਹਜੇ ਬਹੁਤ ਉਮਰ ਪਈ ਹੈ। ਤਾਂ Raja Warring ਨੂੰ ਮਨਾ ਲਿਆ ਗਿਆ, ਲੇਕਿਨ ਬਾਜਵਾ ਅਜੇ ਅੜਿਆ ਹੋਇਆ। Partap singh bajwa ਦੇ ਅੜੇ ਹੋਣ ਦਾ ਕਾਂਗਰਸ ਹਾਈ ਕਮਾਂਡ ਨੂੰ ਇੱਕ ਹੱਦ ਤੱਕ ਜਿਹੜਾ ਝਟਕਾ ਜ਼ਰੂਰ ਲੱਗਿਆ ਹੋਇਆ, ਲੇਕਿਨ ਅਗਰ Partap singh bajwa ਨੂੰ ਮਨਾ ਲਿਆ ਜਾਂਦਾ ਤਾਂ ਬਹੁਤ ਛੇਤੀ ਕਾਂਗਰਸ ਹਾਈ ਕਮਾਂਡ ਚੰਨੀ ਨੂੰ ਪੰਜਾਬ ਦੀ ਅਗਵਾਈ ਆ ਜਿਹੜੀ ਕਾਂਗਰਸ ਦੀ ਉਹ ਸੌਂਪਣ ਜਾ ਰਹੀ ਆ। ਹਾਂ, ਜੇ Partap singh bajwa ਨਹੀਂ ਮੰਨਦੇ ਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਫਿਰ ਇਹ ਥੋੜਾ ਡਿਲੇ ਹੋ ਸਕਦਾ, ਲੇਕਿਨ ਐਂ ਪਤਾ ਲੱਗਿਆ ਕਿ Rahul Gandhi ਆਪਣਾ ਮਾਣਾ ਜਿਹੜਾ ਉਹ ਬਣਾ ਚੁੱਕੇ ਨੇ। ਹਾਲਾਂਕਿ ਚੰਨੀ ਦੇ ਉੱਤੇ ਵੀ ਕਈ ਤਰ੍ਹਾਂ ਦੀਆਂ ਗੱਲਾਂ ਜਿਹੜੀਆਂ ਉਹ ਚੱਲਦੀਆਂ ਰਹੀਆਂ, ਕਈ ਤਰ੍ਹਾਂ ਦੇ ਜ਼ਿਕਰ ਚੱਲਦੇ ਰਹੇ ਨੇ, ਪਰ ਫਿਰ ਵੀ ਕਾਂਗਰਸ ਹਾਈ ਕਮਾਂਡ ਇੱਕ ਵਾਰ ਫਿਰ ਬਾਜੀ ਆ ਜਿਹੜੀ ਚੰਨੀ ਹੋਰਾਂ ਦੇ ਉੱਤੇ ਖੇਡਣ ਦੇ ਰੌਂ ਦੇ ਵਿੱਚ ਨਜ਼ਰ ਆਈ ਦਿਸਦੀ ਹੈਗੀ। ਸੋ ਬਾਜਵਾ ਹੋਰੀ ਨਾਰਾਜ਼ ਵੀ ਨਜ਼ਰ ਆ ਰਹੇ ਆ। ਇਹ ਵੀ ਪਤਾ ਲੱਗਿਆ ਵੀ ਕੁਝ ਕਾਂਗਰਸੀਆਂ ਦੀ ਮੀਟਿੰਗ ਵੀ ਦਿੱਲੀ ਦੇ ਵਿੱਚ ਹੋਈ ਹੈ।
ਕੱਲ, ਉਹਦੇ ਵਿੱਚ ਬਾਜਵਾ ਹੈ ਨਹੀਂ ਸੀ, ਭੁਪੇਸ਼ ਬਘੇਲ ਮਿਲੇ ਦੱਸੇ ਜਾਂਦੇ ਨੇ। ਤਾਂ ਇਹ ਇਨਫੋਰਮੇਸ਼ਨ ਵੀ ਸਾਹਮਣੇ ਜਿਹੜੀ ਉਹ ਆ ਰਹੀ ਹੈ। ਤੋ ਕਾਂਗਰਸ ਦੇ ਵਿੱਚ ਖਾਸਾ ਕੁਝ ਚੱਲ ਰਿਹਾ। ਇਹ ਖਾਸੇ ਕੁਝ ਦੇ ਵਿੱਚੋਂ Rahul Gandhi ਦਾ ਜਿਹੜਾ ਅੱਜ ਦਾ ਦੌਰਾ ਪੰਜਾਬ ਦਾ, ਉਹ ਬੜਾ ਅਹਿਮ ਹੋਵੇਗਾ।
ਬਿਲਕੁਲ ਪੱਤੀ ਸਾਹਿਬ, ਜੇ ਆਪਾਂ ਚੰਨੀ ਸਾਹਿਬ ਦੀ ਵੀ ਗੱਲ ਕਰੀਏ, ਬੇਸ਼ੱਕ ਉਹ ਸੌ ਕੁ ਦਿਨ ਹੀ ਮੁੱਖ ਮੰਤਰੀ ਰਹੇ ਸੀ, ਪਰ ਉਹ ਸੌ ਦਿਨ ਵੀ ਬੜੇ ਚਰਚਾ 'ਚ ਰਹੇ ਸੀ। ਇੱਕ ਪਾਸੇ ਤਾਂ ਉਹ ਸਾਰਾ ਕੁਛ, ਕਦੇ ਬੱਕਰੀਆਂ ਚੋ ਲਈਆਂ, ਕਦੇ ਭੰਗੜਾ ਪਾ ਲਿਆ ਤੇ ਕਦੇ ਇਹ ਕਹਿ ਦਿੱਤਾ ਵੀ ਮੈਂ ਵੀ ਐਨ ਆਰ ਆਈ ਹਾਂ, ਬਹੁਤ ਕੁਝ ਚਰਚਾ 'ਚ ਰਿਹਾ। ਪਰ ਦੂਜੇ ਪਾਸੇ ਵੀ ਚਰਚਾ 'ਚ ਰਿਹਾ ਸੀ ਕਿ ਸੌ ਦਿਨਾਂ 'ਚ ਇੰਨਾ ਕੰਮ ਚੱਕਿਆ ਸੀ ਵੀ ਈਡੀ ਵਾਲੇ ਵੀ ਆ ਧਮਕੇ ਸੀਗੇ ਉਨੇ ਕੁ ਟਾਈਮ ਵਿੱਚ ਹੀ, ਤੇ ਉਸ ਤੋਂ ਬਾਅਦ ਉਹਨਾਂ ਦੇ ਫਿਰ ਬਾਹਰਲੇ ਦੌਰੇ ਵੀ ਚਰਚਾ 'ਚ ਰਹੇ। ਪਰ ਫਿਰ ਵੀ ਇਹ ਟੱਕਰ ਬਹੁਤ ਵਧੀਆ ਬਣ ਸਕਦੀ ਹੈ ਪੱਤੀ ਸਾਹਿਬ, ਇਹ 'ਚ ਕੋਈ ਸ਼ੱਕ ਨਹੀਂ, ਕਿਉਂਕਿ ਦੋਨੇ ਪਾਸੇ ਜਿਹੜਾ ਉਹ ਸਟੇਅਰ ਦੋਨੇ ਪਾਸੇ ਚੰਗਾ ਤੇ ਵਿਅੰਗ ਦੋਨੇ ਪਾਸੇ ਚੰਗਾ ਕੱਸ ਕੱਸ ਲੈਂਦੇ ਆ। ਭਗਵੰਤ ਮਾਨ ਤਾਂ ਹੈਗੀ ਆ, ਪਰ ਚੰਨੀ ਸਾਹਿਬ ਵੀ ਹੁਣ ਘੱਟ ਨਹੀਂ ਰਹੇ, ਇਹ ਵੀ ਟ੍ਰੇਡ ਹੋ ਗਏ ਆ। ਜੇ ਮੰਨ ਲਓ ਇਹ ਜਿਸ ਤਰੀਕੇ ਦੀ ਜੋ ਸੰਭਾਵਨਾ ਜਤਾਈ ਜਾ ਰਹੀ ਆ, ਤਾਂ ਕੀ ਲੱਗਦਾ ਵੀ ਕਿਸ ਤਰੀਕੇ ਦਾ ਮੁਕਾਬਲਾ ਹੋ ਸਕਦਾ?
ਦੇਖੋ ਜੀ, ਮੁਕਾਬਲਾ ਦਿਲਚਸਪ ਹੋ ਸਕਦਾ, ਬਹੁਤ ਦਿਲਚਸਪ। ਚੰਨੀ ਹੋਰਾਂ ਦਾ ਜਿਵੇਂ ਤੁਸੀਂ ਜ਼ਿਕਰ ਕੀਤਾ, ਥੋੜ੍ਹੀਆਂ ਜਿਹੀਆਂ ਉਹਨਾਂ ਨੇ ਸੌ ਦਿਨਾਂ 'ਚ ਮੈਨੂੰ ਲੱਗਦਾ ਕੁਛ ਗੱਲਾਂ ਓਵਰ ਕੀਤੀਆਂ, ਤੇ ਮੈਂ ਇਹ ਵੀ ਕਰ ਲੈਣਾ, ਮੈਂ ਉਹ ਵੀ ਕਰ ਲੈਣਾ, ਉਹਦੇ ਚੋਂ ਥੋੜ੍ਹਾ ਜਿਹਾ ਉਹ ਲੋਕਾਂ ਦੇ ਜ਼ਿਹਨ ਦੇ ਉੱਤੇ ਜ਼ਿਆਦਾ ਉਹਨਾਂ ਦੀ ਇਹ ਗੱਲ ਚੜ੍ਹ ਗਈ। ਅਦਰਵਾਈਜ਼ ਕਮੇਡੀ ਦੇ ਵਿੱਚ ਮੈਨੂੰ ਲੱਗਦਾ ਉਹ ਵੀ ਘੱਟ ਨਹੀਂ ਹੈ। ਸ਼ਾਇਦ ਸਾਡੇ ਲੋਕ ਵੀ ਇਹੀ ਪਸੰਦ ਕਰਦੇ ਨੇ, ਸੋਸ਼ਲ ਮੀਡੀਆ ਦਾ ਦੌਰ ਹੈ, ਸੋਸ਼ਲ ਮੀਡੀਆ ਮੈਨੇਜਮੈਂਟ ਪਾਰਟੀਆਂ ਜਿਹੜੀਆਂ ਉਹ ਕਰਦੀਆਂ ਨੇ, ਉਹਦੇ ਵਿੱਚ ਮਤਲਬ ਟੋਟਕੇ, ਉਹਦੇ ਵਿੱਚ ਇੱਦਾਂ ਦੀਆਂ ਗੱਲਾਂ, ਸੀਰੀਅਸਨੈਸ ਤਾਂ ਉਵੇਂ ਮਤਲਬ ਨਜ਼ਰ ਨਹੀਂ ਆਉਂਦੀ ਨਾ।
ਜੀ
ਸੀਰੀਅਸਨੈਸ ਵਾਲਾ ਤਾਂ ਮਤਲਬ ਵਰਕਾ ਹੀ ਉਸ ਰੂਪ ਦੇ ਵਿੱਚ ਨਜ਼ਰ ਨਹੀਂ ਆ ਰਿਹਾ, ਨਾ ਕੇਂਦਰੀ ਸਿਆਸਤ ਦੇ ਵਿੱਚ, ਮਤਲਬ ਦੁਨੀਆ 'ਚ ਨਜ਼ਰ ਨਹੀਂ ਆ ਰਿਹਾ।
ਜੀ।
ਦੁਨੀਆ ਦੇ ਵਿੱਚ ਵੀ ਤੁਸੀਂ ਦੇਖੋ, ਇਹ ਵਰਤਾਰਾ ਇਕੱਲੇ ਅਸੀਂ ਥੋੜ੍ਹੀ ਇਕੱਲੇ ਭਗਵੰਤ ਮਾਨ ਨੂੰ ਮੁੱਖ ਮੰਤਰੀ ਚੁਣ ਲਿਆ ਵੀ ਇਕੱਲੇ ਪੰਜਾਬੀਆਂ ਨੇ ਆ ਕੇ ਕਮੇਡੀਅਨ ਨੂੰ ਮੁੱਖ ਮੰਤਰੀ ਚੁਣ ਲਿਆ, ਇਹ ਤਾਂ ਪੂਰੀ ਦੁਨੀਆ ਦਾ ਵਰਤਾਰਾ ਗਾ, ਹੈਨਾ। ਰੂਸ ਯੂਕਰੇਨ ਦੀ ਜੰਗ ਲੱਗੀ ਹੋਈ ਹੈ, ਯੂਕਰੇਨ ਦਾ ਲੀਡਰ ਕੌਣ ਹੈ? ਉਹ ਵੀ ਤਾਂ ਇੱਕ ਕਮੇਡੀਅਨ ਸੀ। ਮਤਲਬ ਟਰੰਪ ਕੌਣ ਹੈ? ਮੈਨੂੰ ਤਾਂ ਟਰੰਪ ਠੀਕ ਹੈ ਇੱਕ ਬਿਜ਼ਨਸਮੈਨ ਹੈ, ਪਰ ਉਹਦੇ ਬਿਆਨ ਦੇਖੋ ਤੁਸੀਂ, ਉਹਦੇ ਯੂ ਟਰਨ ਦੇਖੋ ਤੁਸੀਂ, ਉਹ ਕਿਤੇ ਕਮੇਡੀਅਨ ਤੋਂ ਘੱਟ ਹੈ, ਹਨਾ। ਮਤਲਬ ਇਹ ਜਿਹੜੀਆਂ ਪੂਰੀ ਦੁਨੀਆ ਦਾ ਵਰਤਾਰਾ ਗਾ ਜਿਹੜਾ ਅਸਲ ਦੇ ਵਿੱਚ ਉਹ ਇਸ ਤਰ੍ਹਾਂ ਦਾ ਨਜ਼ਰ ਆ ਰਿਹਾ ਹੈਗਾ ਕਿ ਪੂਰੀ ਦੁਨੀਆ ਦੇ ਵਿੱਚ ਸੋਸ਼ਲ ਮੀਡੀਆ ਦੀ ਮੈਨੇਜਮੈਂਟ ਆ, ਉੱਥੇ ਲੀਡਰ ਹੀ ਇਹੋ ਜਿਹੇ ਜਿਹੜੇ ਉਹ ਚੱਲਦੇ ਨੇ। ਸਾਡੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਨੇ, ਉਹ ਵੀ ਮਤਲਬ ਤੁਸੀਂ ਇੱਕ ਮਨਮੋਹਨ ਸਿੰਘ ਦਾ ਦੌਰ ਦੇਖੋ ਜਿੱਥੇ ਚੁੱਪ ਹੀ ਚੁੱਪ ਸੀ, ਮਤਲਬ ਕੋਈ ਸ਼ਬਦ ਬੋਲਣਾ ਤਾਂ ਉਹ ਸ਼ਬਦ ਜਿਹੜਾ ਹੈਗਾ ਸਿਰਫ ਉਨਾ ਹੀ ਬੋਲਣਾ ਮਿੰਟ ਤੋਲ ਕੇ, ਹਨਾ, ਤੇ ਮੀਡੀਆ ਨਾਲ ਵੀ ਗੱਲ ਕਰਨੀ ਹੈ ਉਨੀ ਕੁ ਕਰਨੀ ਹੈ। ਦੂਜੇ ਪਾਸੇ ਮਤਲਬ ਪ੍ਰਧਾਨ ਮੰਤਰੀ ਜੀ ਨੇ, ਤੋ ਇਸ ਕਰਕੇ ਇਹ ਜਿਹੜਾ ਦੌਰ ਹੈਗਾ, ਇਹ ਦੌਰ ਪੂਰੀ ਦੁਨੀਆ ਦੇ ਵਿੱਚ ਵਰਤਾਰਾ ਇਹ ਚੱਲ ਰਿਹਾ ਹੈਗਾ, ਇਕੱਲੇ ਆਪਣੇ ਪੰਜਾਬ ਦੇ ਵਿੱਚ ਨਹੀਂ। ਸੋ ਮੈਨੂੰ ਲੱਗਦਾ ਚੰਨੀ ਹੁਰੀ ਭਗਵੰਤ ਮਾਨ ਨੂੰ ਟੋਟਕਿਆਂ ਦੇ ਵਿੱਚ ਜਿਹੜੀ ਟੱਕਰ ਹੈਗੀ ਉਹ ਚੰਗੀ ਦੇ ਸਕਦੇ ਨੇ ਜੀ।